ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਦੇਵਕੀ ਅਲਮਾਰੀ ਵਿੱਚੋਂ ਆਪਣੇ ਕੱਪੜੇ ਕੱਢ ਰਹੀ ਸੀ, ਉਦੋਂ ਹੀ ਉਸਦੀ ਨੂੰਹ ਰਾਧਿਕਾ ਦੀ ਆਵਾਜ਼ ਸੁਣਾਈ ਦਿੱਤੀ, "ਮੰਮੀ ਜੀ, ਜਲਦੀ ਆਓ, ਦੇਖੋ ਤੁਹਾਡਾ ਪੁੱਤਰ ਫਿਰ ਤੋਂ ਮੇਰੀ ਗੁੱਤ ਪੱਟ ਰਿਹਾ ਹੈ।" ਦੇਵਕੀ ਨੇ ਜਦੋਂ ਆਪਣੀ ਨੂੰਹ ਦੀ ਆਵਾਜ਼ ਸੁਣੀ ਤਾਂ ਕਾਹਲੀ ਨਾਲ ਅਲਮਾਰੀ ਖੁੱਲ੍ਹੀ ਛੱਡ ਕੇ ਹੀ ਵਰਾਂਡੇ ਵਿੱਚ ਆਈ। ਉਹ ਆਪਣੀ ਨੂੰਹ ਨੂੰ ਆਪਣੇ ਪੁੱਤ ਦੀ ਮਾਰ ਤੋਂ ਬਚਾਉਂਦੀ ਹੋਈ ਆਪਣੇ ਪੁੱਤ ਵਿਸ਼ਾਲ ਨੂੰ ਕਹਿਣ ਲੱਗੀ, "ਪੁੱਤ, ਛੱਡ ਦੇ ਰਾਧਿਕਾ ਨੂੰ।" ਵਿਸ਼ਾਲ ਆਪਣੀ ਮਾਂ ਨੂੰ ਕਹਿਣ ਲੱਗਿਆ, "ਮਾਂ, ਤੁਸੀਂ ਸਾਡੇ ਵਿੱਚ ਨਾ ਆਓ।" ਰਾਧਿਕਾ ਭੱਜ ਕੇ ਦੇਵਕੀ ਨਾਲ ਜਾ ਚਿੰਬੜੀ ਤੇ ਵਿਸ਼ਾਲ ਨੂੰ ਅੰਗੂਠਾ ਦਿਖਾਉਂਦੀ ਹੋਈ ਕਹਿਣ ਲੱਗੀ ਕਿ ਹੁਣ ਮਾਰ ਕੇ ਦਿਖਾਓ। ਵਿਸ਼ਾਲ ਕਹਿਣ ਲੱਗਿਆ, "ਦੇਖ ਮਾਂ, ਮੈਨੂੰ ਫੇਰ ਅੰਗੂਠਾ ਦਿਖਾ ਰਹੀ ਹੈ। ਤੁਸੀਂ ਰਾਧਿਕਾ ਨੂੰ ਬਹੁਤ ਜ਼ਿਆਦਾ ਸਿਰ ਚੜ੍ਹਾ ਰੱਖਿਆ ਹੈ।" "ਸਿਰ ਤਾਂ ਮੈਂ ਤੈਨੂੰ ਵੀ ਚੜ੍ਹਾ ਰੱਖਿਆ ਹੈ।" ਇਹ ਕਹਿੰਦੇ ਹੋਏ ਦੋਵੇਂ ਨੂੰਹ ਸੱਸ ਹੱਸਣ ਲੱਗ ਪਈਆਂ। ਵਿਸ਼ਾਲ ਵੀ ਉਹਨਾਂ ਨੂੰ ਦੇਖ ਕੇ ਹੱਸਣ ਲੱਗ ਪਿਆ। ਪੂਰੇ ਘਰ ਵਿੱਚ ਹਾਸੇ ਦੀ ਲਹਿਰ ਦੌੜ ਗਈ। ਫਿਰ ਵਿਸ਼ਾਲ ਦੇਵਕੀ ਨੂੰ ਜੱਫੀ ਪਾਉਂਦਾ ਹੋਇਆ ਕਹਿਣ ਲੱਗਿਆ, "ਮਾਂ, ਕੀ ਤੁਸੀਂ ਆਪਣਾ ਸਾਰਾ ਪਿਆਰ ਆਪਣੀ ਨੂੰਹ 'ਤੇ ਹੀ ਲੁਟਾ ਦਿਓਗੇ?" ਦੇਵਕੀ ਕਹਿਣ ਲੱਗੀ ਕਿ ਤੁਹਾਡੇ ਚੱਕਰ ਵਿੱਚ ਮੈਂ ਅਲਮਾਰੀ ਖੁੱਲ੍ਹੀ ਛੱਡ ਆਈ ਹਾਂ, ਜੇਕਰ ਚੂਹਾ ਵੜ ਗਿਆ ਤਾਂ ਸਾਰੇ ਕੱਪੜੇ ਖਰਾਬ ਕਰ ਦੇਵੇਗਾ। ਵਿਸ਼ਾਲ ਕਹਿਣ ਲੱਗਿਆ ਕਿ ਮਾਂ, ਜੇਕਰ ਚੂਹੇ ਨੇ ਤੁਹਾਡੇ ਕੱਪੜੇ ਕੁਤਰ ਦਿੱਤੇ ਤਾਂ ਰਾਧਿਕਾ ਦੀ ਅਲਮਾਰੀ ਵਿੱਚ ਬਹੁਤ ਸਾਰੇ ਕੱਪੜੇ ਪਏ ਹਨ, ਉਹ ਕਿਸ ਦਿਨ ਕੰਮ ਆਉਣਗੇ? ਰਾਧਿਕਾ ਦੇਵਕੀ ਨੂੰ ਪੁੱਛਣ ਲੱਗੀ, "ਮੰਮੀ ਜੀ, ਤੁਸੀਂ ਪੈਕਿੰਗ ਕਰ ਲਈ?" ਦੇਵਕੀ ਕਹਿਣ ਲੱਗੀ, "ਨਹੀਂ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਕਿਹੜਾ ਸੂਟ ਪਾਵਾਂ।" ਵਿਸ਼ਾਲ ਨੇ ਆਪਣੀ ਮਾਂ ਦੇ ਪੈਰੀਂ ਹੱਥ ਲਾਏ ਤੇ ਆਪਣੇ ਦਫ਼ਤਰ ਲਈ ਚਲਾ ਗਿਆ। ਫਿਰ ਰਾਧਿਕਾ ਤੇ ਦੇਵਕੀ ਦੋਵੇਂ ਦੇਵਕੀ ਦੇ ਕੱਪੜੇ ਪੈਕ ਕਰਨ ਉਸ ਦੇ ਕਮਰੇ ਵਿੱਚ ਚਲੀਆਂ ਗਈਆਂ। ਰਾਧਿਕਾ ਨੇ ਇੱਕ ਰੇਸ਼ਮੀ ਸੂਟ ਦੇਖਦੇ ਹੋਏ ਕਿਹਾ, "ਮੰਮੀ ਜੀ, ਇਹ ਸੂਟ ਤੁਹਾਡੇ 'ਤੇ ਬਹੁਤ ਵਧੀਆ ਲੱਗੇਗਾ।" ਦੇਵਕੀ ਕਹਿਣ ਲੱਗੀ, "ਇਹ ਤਾਂ ਬਹੁਤ ਚਮਕੀਲਾ ਹੈ ਮੰਮੀ ਜੀ, ਜਦੋਂ ਤੁਸੀਂ ਇਹ ਸੂਟ ਪਾਓਗੇ ਤਾਂ ਹਰ ਕੋਈ ਇਸ ਦੀ ਤਾਰੀਫ਼ ਕਰੇਗਾ।" ਰਾਧਿਕਾ ਕਹਿਣ ਲੱਗੀ ਕਿ ਮੰਮੀ ਜੀ, ਆਪਾਂ ਦੀਦੀ ਲਈ ਵੀ ਸਿਲਕ ਦਾ ਸੂਟ ਹੀ ਲਵਾਂਗੇ। ਉਹ ਦੋਵੇਂ ਗੱਲਾਂ ਕਰ ਰਹੀਆਂ ਸੀ, ਉਦੋਂ ਹੀ ਦੇਵਕੀ ਦੀ ਧੀ ਰੀਤ ਦਾ ਫੋਨ ਆਇਆ। ਰਾਧਿਕਾ ਨੇ ਫੋਨ ਚੁੱਕਿਆ ਤੇ ਰੀਤ ਦਾ ਹਾਲ-ਚਾਲ ਪੁੱਛਣ ਲੱਗੀ। ਰੀਤ ਕਹਿਣ ਲੱਗੀ ਕਿ ਤੁਹਾਡੀ ਪੈਕਿੰਗ ਹੋਈ ਕਿ ਨਹੀਂ? ਟ੍ਰੇਨ ਦੀਆਂ ਟਿਕਟਾਂ ਲੈ ਲਈਆਂ? ਮੇਰੇ ਸਹੁਰੇ ਘਰ ਪਹਿਲਾ ਪ੍ਰੋਗਰਾਮ ਹੈ, ਇਸ ਲਈ ਤੁਸੀਂ ਸਾਰੇ ਟਾਈਮ ਸਿਰ ਆ ਜਾਓ, ਨਹੀਂ ਤਾਂ ਮੇਰੀ ਸੱਸ ਕਹੇਗੀ ਕਿ ਤੇਰੀ ਨਣਦ ਦਾ ਵਿਆਹ ਸੀ, ਇਸ ਲਈ ਨਹੀਂ ਆਏ। ਜੇਕਰ ਤੇਰੀ ਆਪਣੀ ਧੀ ਦਾ ਵਿਆਹ ਹੁੰਦਾ ਤਾਂ ਤੇਰੇ ਪੇਕੇ ਭੱਜੇ-ਭੱਜੇ ਆਉਂਦੇ। ਫਿਰ ਰਾਧਿਕਾ ਨੇ ਫੋਨ ਦੇਵਕੀ ਨੂੰ ਦੇ ਦਿੱਤਾ। ਦੇਵਕੀ ਵੀ ਰਾਧਿਕਾ ਦਾ ਹਾਲ-ਚਾਲ ਪੁੱਛਣ ਲੱਗੀ। ਰੀਤ ਨੇ ਆਪਣੀ ਮਾਂ ਨੂੰ ਵੀ ਕਿਹਾ ਕਿ ਮਾਂ, ਤੁਸੀਂ ਸਾਰੇ ਟਾਈਮ ਸਿਰ ਆ ਜਾਇਓ, ਮੇਰੀ ਸੱਸ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਾ ਦਿਓ, ਨਹੀਂ ਤਾਂ ਉਹ ਤਾਨੇ ਮਾਰ-ਮਾਰ ਕੇ ਮੈਨੂੰ ਪਰੇਸ਼ਾਨ ਕਰ ਦੇਵੇਗੀ। ਦੇਵਕੀ ਆਪਣੀ ਧੀ ਨੂੰ ਕਹਿਣ ਲੱਗੀ ਕਿ ਅਸੀਂ ਸਾਰੇ ਟਾਈਮ ਨਾਲ ਆ ਜਾਵਾਂਗੇ, ਤੂੰ ਚਿੰਤਾ ਨਾ ਕਰ। ਕੁਝ ਦੇਰ ਗੱਲ ਕਰਨ ਤੋਂ ਬਾਅਦ ਦੇਵਕੀ ਨੇ ਫੋਨ ਕੱਟ ਦਿੱਤਾ।
ਰਾਧਿਕਾ ਨੇ ਦੇਵਕੀ ਦੀ ਪੈਕਿੰਗ ਕਰਵਾ ਦਿੱਤੀ। ਉਸ ਤੋਂ ਬਾਅਦ ਰਾਧਿਕਾ ਨੇ ਰੀਤ ਦੇ ਸਹੁਰਿਆਂ ਲਈ ਕੱਪੜੇ ਤੇ ਗਿਫਟ ਅਟੈਚੀ ਵਿੱਚ ਪਾ ਲਏ। ਇਹ ਵੇਖ ਕੇ ਦੇਵਕੀ ਬਹੁਤ ਖੁਸ਼ ਹੋਈ ਤੇ ਪਿਆਰ ਨਾਲ ਰਾਧਿਕਾ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਹਿਣ ਲੱਗੀ, "ਰਾਧਿਕਾ, ਸੱਚਮੁੱਚ ਤੂੰ ਤਾਂ ਮੇਰੀ ਧੀ ਹੈਂ। ਜੇਕਰ ਹਰ ਘਰ ਵਿੱਚ ਤੇਰੇ ਵਰਗੀ ਨੂੰਹ ਹੋਵੇ ਤਾਂ ਹਰ ਮਾਂ ਨੂੰ ਆਪਣੀ ਧੀ ਦੀ ਕਮੀ ਮਹਿਸੂਸ ਨਾ ਹੋਵੇ।" ਫਿਰ ਰਾਧਿਕਾ ਨੇ ਆਪਣੇ ਤੇ ਵਿਸ਼ਾਲ ਦੇ ਕੱਪੜੇ ਵੀ ਪੈਕ ਕਰ ਲਏ। ਸਾਰਾ ਲੋੜੀਂਦਾ ਸਮਾਨ ਉਸਨੇ ਅਟੈਚੀ ਵਿੱਚ ਪਾ ਲਿਆ। ਦੇਵਕੀ ਪੂਜਾ ਘਰ ਵਿੱਚ ਜੋਤ ਜਗਾਉਣ ਚਲੀ ਗਈ। ਉਸਨੇ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਕਿਹਾ, "ਸਾਰਾ ਕੁਝ ਵਧੀਆ ਤਰੀਕੇ ਨਾਲ ਹੋ ਜਾਵੇ।" ਸ਼ਾਮ ਨੂੰ ਜਦੋਂ ਵਿਸ਼ਾਲ ਘਰ ਆਇਆ ਤਾਂ ਉਸਨੇ ਦੱਸਿਆ ਕਿ ਮੈਂ ਟਿਕਟਾਂ ਲੈ ਆਇਆ ਹਾਂ, ਅਸੀਂ ਕੱਲ੍ਹ ਸਵੇਰੇ ਘਰੋਂ ਚੱਲਾਂਗੇ। ਦੇਵਕੀ ਬਹੁਤ ਖੁਸ਼ ਹੋਈ। ਉਹ ਸੋਚ ਰਹੀ ਸੀ ਕਿ ਰੀਤ ਦੇ ਸਹੁਰੇ ਘਰ ਅਸੀਂ ਟਾਈਮ ਨਾਲ ਪਹੁੰਚਣਾ ਹੈ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਨਾਸ਼ਤਾ ਕਰਕੇ ਉਹ ਸਾਰੇ ਜਾਣੇ ਤਿਆਰ ਹੋ ਕੇ ਸਟੇਸ਼ਨ ਵੱਲ ਚੱਲ ਪਏ। ਰਸਤੇ ਵਿੱਚ ਜਾਂਦੀ ਹੋਈ ਦੇਵਕੀ ਸੋਚ ਰਹੀ ਸੀ ਕਿ ਸਾਨੂੰ ਵੇਖ ਕੇ ਰੀਤ ਕਿੰਨੀ ਖੁਸ਼ ਹੋਵੇਗੀ। ਕਿੰਨੇ ਮਹੀਨੇ ਹੋ ਗਏ ਉਸਨੂੰ ਦੇਖੇ ਹੋਇਆਂ। ਉਹ ਤਿੰਨੇ ਟ੍ਰੇਨ ਵਿੱਚ ਬੈਠ ਗਏ। ਟ੍ਰੇਨ ਵਿੱਚ ਜਿੱਥੇ ਉਹ ਬੈਠੇ ਸੀ, ਉੱਥੇ ਹੀ ਨਾਲ ਵਾਲੀ ਸੀਟ 'ਤੇ ਇੱਕ ਔਰਤ 4 ਸਾਲ ਦੀ ਬੱਚੀ ਨਾਲ ਬੈਠੀ ਸੀ। ਉਸ ਔਰਤ ਨੇ ਦੇਵਕੀ ਵੱਲ ਦੇਖਿਆ ਤੇ ਸਤਿ ਸ਼੍ਰੀ ਅਕਾਲ ਬੁਲਾਈ। ਫਿਰ ਉਹ ਪੁੱਛਣ ਲੱਗੀ ਕਿ ਤੁਸੀਂ ਕਿੱਥੇ ਜਾ ਰਹੇ ਹੋ? ਦੇਵਕੀ ਨੇ ਦੱਸਿਆ ਕਿ ਅਸੀਂ ਮੁੰਬਈ ਜਾ ਰਹੇ ਹਾਂ। ਉਹ ਔਰਤ ਕਹਿਣ ਲੱਗੀ ਕਿ ਮੈਂ ਵੀ ਉੱਥੇ ਹੀ ਜਾ ਰਹੀ ਹਾਂ, ਇਹ ਮੇਰੀ ਬੇਟੀ ਪੀਹੂ ਹੈ। ਉਹ ਛੋਟੀ ਬੱਚੀ ਦੇਵਕੀ ਦੇ ਦੁਪੱਟੇ ਨਾਲ ਖੇਡਣ ਲੱਗੀ। ਰਾਧਿਕਾ ਉਸ ਬੱਚੀ ਨੂੰ ਪੁੱਛਣ ਲੱਗੀ, "ਬੇਟਾ, ਤੁਸੀਂ ਕਿੱਥੇ ਜਾ ਰਹੇ ਹੋ?" ਉਸ ਬੱਚੀ ਨੇ ਮੁਸਕਰਾਉਂਦੇ ਹੋਏ ਕਿਹਾ, "ਅਸੀਂ ਨਾਨੀ ਦੇ ਘਰ ਜਾ ਰਹੇ ਹਾਂ।" ਸਫ਼ਰ ਵਧੀਆ ਲੰਘ ਰਿਹਾ ਸੀ। ਰਾਤ ਹੋ ਚੁੱਕੀ ਸੀ। ਖਿੜਕੀ ਦੇ ਵਿੱਚ ਦੀ ਆਸੇ-ਪਾਸੇ ਦੇ ਪਿੰਡਾਂ ਵਿੱਚ ਚਮਕਦੀ ਹੋਈ ਰੌਸ਼ਨੀ ਦਿਖਾਈ ਦੇ ਰਹੀ ਸੀ। ਦੇਵਕੀ ਆਪਣੇ ਆਪ ਵਿੱਚ ਥੋੜ੍ਹਾ ਜਿਹਾ ਮੁਸਕਰਾਈ ਤੇ ਰਾਧਿਕਾ ਨੂੰ ਪੁੱਛਣ ਲੱਗੀ, "ਮੰਮੀ ਜੀ, ਕੀ ਗੱਲ ਹੈ?" "ਕੁਝ ਨਹੀਂ ਰਾਧਿਕਾ, ਮੈਨੂੰ ਤਾਂ ਪੁਰਾਣੇ ਦਿਨਾਂ ਦੀ ਯਾਦ ਆ ਰਹੀ ਹੈ। ਜਦੋਂ ਰੀਤ ਛੋਟੀ ਸੀ, ਅਸੀਂ ਵੀ ਇਸ ਤਰ੍ਹਾਂ ਹੀ ਸਫ਼ਰ ਕਰਿਆ ਕਰਦੇ ਸੀ। ਵਿਸ਼ਾਲ ਤੇ ਰੀਤ ਦੋਨੇ ਹੀ ਬਹੁਤ ਸ਼ਰਾਰਤੀ ਸੀ।" ਆਪਣੀ ਮਾਂ ਦੀ ਗੱਲ ਸੁਣ ਕੇ ਵਿਸ਼ਾਲ ਕਹਿਣ ਲੱਗਿਆ, "ਮਾਂ, ਹੁਣ ਤੁਸੀਂ ਮੇਰੀ ਪੋਲ ਨਾ ਖੋਲ੍ਹ ਦਿਓ।" ਉਹ ਸਾਰੇ ਜਾਣੇ ਹੱਸਣ ਲੱਗੇ। ਥੋੜ੍ਹੀ ਦੇਰ ਬਾਅਦ ਟ੍ਰੇਨ ਵਿੱਚ ਖਾਣਾ ਆਇਆ। ਸਾਰਿਆਂ ਨੇ ਖਾਣਾ ਲੈ ਕੇ ਖਾਧਾ। ਖਾਣਾ ਖਾਣ ਤੋਂ ਬਾਅਦ ਸਾਰਿਆਂ ਨੂੰ ਨੀਂਦ ਆਉਣ ਲੱਗੀ। ਉਹ ਸਾਰੇ ਸੌਂ ਗਏ। ਕਰੀਬ 2 ਘੰਟੇ ਬਾਅਦ ਦੇਵਕੀ ਦੀ ਅੱਖ ਖੁੱਲ੍ਹੀ। ਉਸਨੇ ਬਾਥਰੂਮ ਜਾਣਾ ਸੀ। ਰਾਧਿਕਾ ਨੂੰ ਦੇਖਿਆ, ਉਹ ਸੁੱਤੀ ਪਈ ਸੀ। ਇਸ ਲਈ ਉਸਨੇ ਰਾਧਿਕਾ ਨੂੰ ਜਗਾਉਣਾ ਠੀਕ ਨਾ ਸਮਝਿਆ। ਦੇਵਕੀ ਖੁਦ ਹੀ ਬਾਥਰੂਮ ਚਲੀ ਗਈ। ਜਦੋਂ ਦੇਵਕੀ ਬਾਥਰੂਮ ਦੇ ਕੋਲ ਪਹੁੰਚੀ ਤਾਂ ਉਸਨੂੰ ਕਿਸੇ ਦੀ ਫੋਨ 'ਤੇ ਗੱਲ ਕਰਦੇ ਹੋਏ ਆਵਾਜ਼ ਸੁਣਾਈ ਦਿੱਤੀ। ਉਹ ਆਦਮੀ ਕਹਿ ਰਿਹਾ ਸੀ, "ਹਾਂ, ਸਭ ਕੁਝ ਪਲੈਨ ਦੇ ਮੁਤਾਬਕ ਹੀ ਹੋ ਰਿਹਾ ਹੈ। ਜਦੋਂ ਟ੍ਰੇਨ ਮੁੰਬਈ ਸਟੇਸ਼ਨ 'ਤੇ ਪਹੁੰਚੇਗੀ ਤਾਂ ਤੁਹਾਡਾ ਕੰਮ ਹੋ ਜਾਵੇਗਾ।" ਦੇਵਕੀ ਨੂੰ ਬੇਚੈਨੀ ਹੋਣ ਲੱਗੀ। ਉਹ ਸੋਚਣ ਲੱਗੀ, ਆਖਰ ਇਹ ਆਦਮੀ ਕੌਣ ਹੈ?
ਇਹ ਕਿਹੜਾ ਕੰਮ ਕਰਨ ਦੀ ਗੱਲ ਕਰ ਰਿਹਾ ਹੈ। ਰੌਸ਼ਨੀ ਘੱਟ ਹੋਣ ਦੇ ਕਾਰਨ ਉਸ ਆਦਮੀ ਦਾ ਚਿਹਰਾ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ। ਜਦੋਂ ਦੇਵਕੀ ਬਾਥਰੂਮ ਵਿੱਚੋਂ ਬਾਹਰ ਨਿਕਲੀ ਤਾਂ ਉਹ ਆਦਮੀ ਦੇਵਕੀ ਵੱਲ ਘੂਰਦਾ ਹੋਇਆ ਵੇਖਣ ਲੱਗਾ। ਉਸ ਆਦਮੀ ਨੇ ਦੇਵਕੀ ਨੂੰ ਪੁੱਛਿਆ, "ਮਾਤਾ ਜੀ, ਤੁਸੀਂ ਕਿੱਥੇ ਜਾ ਰਹੇ ਹੋ?" ਦੇਵਕੀ ਕਹਿਣ ਲੱਗੀ ਕਿ ਬੇਟਾ, ਮੈਂ ਤਾਂ ਮੁੰਬਈ ਜਾ ਰਹੀ ਹਾਂ, ਆਪਣੀ ਧੀ ਦੇ ਘਰ। ਉਹ ਆਦਮੀ ਕਹਿਣ ਲੱਗਿਆ, "ਮਾਤਾ ਜੀ, ਸਫ਼ਰ ਵਿੱਚ ਜਿੰਨੀ ਜਲਦੀ ਹੋ ਸਕੇ ਸਹੀ ਥਾਂ 'ਤੇ ਉਤਰ ਜਾਣਾ ਚਾਹੀਦਾ ਹੈ। ਕਦੇ-ਕਦੇ ਮੰਜ਼ਿਲ ਤੱਕ ਪਹੁੰਚਣਾ ਸੌਖਾ ਨਹੀਂ ਹੁੰਦਾ।" ਉਸ ਆਦਮੀ ਨੇ ਕਿਹਾ, "ਮਾਤਾ ਜੀ, ਰਤਲਾਮ ਸਟੇਸ਼ਨ ਆਉਣ ਵਾਲਾ ਹੈ, ਤੁਸੀਂ ਇੱਥੇ ਹੀ ਉਤਰ ਜਾਓ।" ਦੇਵਕੀ ਉਸ ਦੀ ਆਵਾਜ਼ ਸੁਣ ਕੇ ਅੰਦਰ ਤੱਕ ਡਰ ਗਈ, ਪਰ ਉਹ ਹੌਲੀ-ਹੌਲੀ ਆਪਣੀ ਸੀਟ ਵੱਲ ਵਧਣ ਲੱਗੀ। ਦੇਵਕੀ ਆਪਣੀ ਸੀਟ 'ਤੇ ਆਈ। ਉਸ ਨੇ ਦੇਖਿਆ, ਵਿਸ਼ਾਲ, ਰਾਧਿਕਾ ਅਤੇ ਆਸੇ-ਪਾਸੇ ਦੇ ਸਾਰੇ ਲੋਕ ਸੁੱਤੇ ਪਏ ਸੀ। ਦੇਵਕੀ ਦਾ ਦਿਲ ਜ਼ੋਰ ਦੀ ਧੜਕਣ ਲੱਗਿਆ। ਉਹ ਸੋਚਣ ਲੱਗੀ ਕਿ ਇਸ ਆਦਮੀ ਨੇ ਅਜਿਹਾ ਕਿਉਂ ਕਿਹਾ? ਇਹ ਆਦਮੀ ਕੌਣ ਹੈ? ਕੀ ਸੱਚਮੁੱਚ ਕੋਈ ਅਣਹੋਣੀ ਹੋਣ ਵਾਲੀ ਹੈ? ਅਚਾਨਕ ਟ੍ਰੇਨ ਵਿੱਚ ਅਨਾਉਂਸਮੈਂਟ ਹੋਈ, "ਰਤਲਾਮ ਸਟੇਸ਼ਨ ਆਉਣ ਵਾਲਾ ਹੈ, ਟ੍ਰੇਨ ਉਸ ਸਟੇਸ਼ਨ 'ਤੇ ਕੁਝ ਟਾਈਮ ਲਈ ਰੁਕੇਗੀ।" ਦੇਵਕੀ ਇੱਕਦਮ ਘਬਰਾ ਗਈ। ਫਿਰ ਉਸਨੇ ਵਿਸ਼ਾਲ ਤੇ ਰਾਧਿਕਾ ਵੱਲ ਦੇਖਿਆ, ਉਹ ਗੂੜ੍ਹੀ ਨੀਂਦ ਵਿੱਚ ਸੌਂ ਰਹੇ ਸੀ। ਦੇਵਕੀ ਦਾ ਮਨ ਬਹੁਤ ਬੇਚੈਨ ਹੋ ਰਿਹਾ ਸੀ। ਦੇਵਕੀ ਨੇ ਬਿਨਾਂ ਕੋਈ ਆਵਾਜ਼ ਕੀਤੇ ਆਪਣਾ ਪਰਸ ਚੱਕਿਆ ਤੇ ਸੀਟ ਤੋਂ ਉੱਠ ਖੜ੍ਹੀ ਹੋਈ। ਦੇਵਕੀ ਨੇ ਆਪਣੇ ਪੁੱਤਰ ਅਤੇ ਨੂੰਹ ਵੱਲ ਬਹੁਤ ਪਿਆਰ ਨਾਲ ਦੇਖਿਆ ਤੇ ਕਹਿਣ ਲੱਗੀ, "ਹੇ ਪਰਮਾਤਮਾ, ਇਹਨਾਂ ਦਾ ਖਿਆਲ ਰੱਖਣਾ।" ਉਸ ਤੋਂ ਬਾਅਦ ਦੇਵਕੀ ਚੁੱਪਚਾਪ ਟ੍ਰੇਨ ਵਿੱਚੋਂ ਉਤਰ ਗਈ। ਥੋੜ੍ਹੀ ਦੇਰ ਬਾਅਦ ਟ੍ਰੇਨ ਫੇਰ ਚੱਲ ਪਈ। ਦੇਵਕੀ ਉੱਥੇ ਖੜ੍ਹੀ ਰਹੀ। ਦੇਵਕੀ ਦੀਆਂ ਅੱਖਾਂ ਵਿੱਚ ਡਰ ਸੀ। ਉਹ ਸੋਚਣ ਲੱਗੀ, ਹੁਣ ਮੈਂ ਕੀ ਕਰਾਂ? ਦੇਵਕੀ ਨੇ ਪਿੱਛੇ ਮੁੜ ਕੇ ਦੇਖਿਆ, ਕਿਤੇ ਉਹ ਅਜਨਬੀ ਆਦਮੀ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ? ਟ੍ਰੇਨ ਆਪਣੀ ਰਫ਼ਤਾਰ ਨਾਲ ਚੱਲ ਰਹੀ ਸੀ। ਕਰੀਬ 1 ਵਜੇ ਵਿਸ਼ਾਲ ਨੂੰ ਪਿਆਸ ਲੱਗੀ। ਉਹ ਪਾਣੀ ਪੀਣ ਲਈ ਉੱਠਿਆ। ਅਚਾਨਕ ਉਸ ਦੀ ਨਿਗਾਹ ਆਪਣੀ ਮਾਂ ਦੀ ਸੀਟ 'ਤੇ ਗਈ। ਉਹ ਸੀਟ ਖਾਲੀ ਸੀ। ਕੁਝ ਟਾਈਮ ਤਾਂ ਵਿਸ਼ਾਲ ਆਪਣੀ ਮਾਂ ਨੂੰ ਉਡੀਕਦਾ ਰਿਹਾ। ਉਸ ਨੇ ਸੋਚਿਆ, ਸ਼ਾਇਦ ਮਾਂ ਬਾਥਰੂਮ ਵਿੱਚ ਹੋਵੇਗੀ। ਜਦੋਂ ਜ਼ਿਆਦਾ ਸਮਾਂ ਹੋ ਗਿਆ ਤਾਂ ਉਸ ਨੇ ਆਪਣੀ ਪਤਨੀ ਨੂੰ ਜਗਾਇਆ, "ਰਾਧਿਕਾ, ਮਾਂ ਆਪਣੀ ਸੀਟ 'ਤੇ ਨਹੀਂ ਹੈ।" ਰਾਧਿਕਾ ਵੀ ਇੱਕਦਮ ਉੱਠੀ ਤੇ ਇੱਧਰ-ਉੱਧਰ ਦੇਖਣ ਲੱਗੀ। ਵਿਸ਼ਾਲ ਅਤੇ ਰਾਧਿਕਾ ਦੋਵੇਂ ਦੇਵਕੀ ਨੂੰ ਲੱਭਣ ਲੱਗੇ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਆਸੇ-ਪਾਸੇ ਦੇ ਯਾਤਰੀ ਵੀ ਜਾਗ ਪਏ। ਰਾਧਿਕਾ ਨੇ ਬਾਥਰੂਮ ਵਿੱਚ ਜਾ ਕੇ ਦੇਖਿਆ, ਦੇਵਕੀ ਉੱਥੇ ਵੀ ਨਹੀਂ ਸੀ। ਉਹ ਮਨ ਹੀ ਮਨ ਡਰਨ ਲੱਗੇ। ਉਹ ਸੋਚ ਰਹੇ ਸੀ ਕਿ ਆਖਰ ਮਾਂ ਕਿੱਥੇ ਗਈ? ਵਿਸ਼ਾਲ ਕਹਿਣ ਲੱਗਿਆ ਕਿ ਮਾਂ ਕੋਲ ਤਾਂ ਫੋਨ ਵੀ ਨਹੀਂ ਹੈ। ਹੁਣ ਰਾਧਿਕਾ ਦੀਆਂ ਅੱਖਾਂ ਵਿੱਚ ਹੰਝੂ ਸੀ। ਵਿਸ਼ਾਲ ਕਹਿਣ ਲੱਗਿਆ, "ਰਾਧਿਕਾ, ਰੋਣ ਨਾਲ ਕੁਝ ਨਹੀਂ ਹੁੰਦਾ। ਸਾਨੂੰ ਪਹਿਲਾਂ ਸ਼ਾਂਤ ਰਹਿ ਕੇ ਸੋਚਣਾ ਚਾਹੀਦਾ ਹੈ।" ਵਿਸ਼ਾਲ ਦੇ ਦਿਮਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਆਖਰ ਮਾਂ ਟ੍ਰੇਨ ਤੋਂ ਕਿਉਂ ਉਤਰੀ? ਕੀ ਉਹ ਆਪਣੀ ਮਰਜ਼ੀ ਨਾਲ ਉਤਰੀ ਜਾਂ ਫਿਰ ਕਿਸੇ ਨੇ ਜ਼ਬਰਦਸਤੀ ਉਤਾਰਿਆ ਹੋਵੇਗਾ?
ਕਿਸੇ ਨੂੰ ਕੋਈ ਸਮਝ ਨਹੀਂ ਆ ਰਿਹਾ ਸੀ ਕਿ ਚੱਲਦੀ ਟ੍ਰੇਨ ਵਿੱਚੋਂ ਇੱਕ ਬਜ਼ੁਰਗ ਮਹਿਲਾ ਇਸ ਤਰ੍ਹਾਂ ਕਿੱਥੇ ਗਾਇਬ ਹੋ ਸਕਦੀ ਹੈ। ਉੱਥੇ ਇੱਕ ਸਿਆਣੀ ਉਮਰ ਦਾ ਆਦਮੀ ਬੈਠਾ ਸੀ। ਉਹ ਵਿਸ਼ਾਲ ਨੂੰ ਕਹਿਣ ਲੱਗਿਆ ਕਿ ਤੁਸੀਂ ਚੰਗੀ ਤਰ੍ਹਾਂ ਸੋਚੋ, ਆਖਰੀ ਵਾਰ ਤੁਹਾਡੀ ਮਾਂ ਨੂੰ ਕਦੋਂ ਦੇਖਿਆ ਸੀ? ਵਿਸ਼ਾਲ ਕਹਿਣ ਲੱਗਿਆ ਕਿ ਰਾਤ 10 ਵਜੇ ਜਦੋਂ ਮਾਂ ਸੌਂ ਰਹੀ ਸੀ। ਉਸ ਤੋਂ ਬਾਅਦ ਮੈਨੂੰ ਵੀ ਨੀਂਦ ਆ ਗਈ। ਜਦੋਂ ਮੈਨੂੰ ਜਾਗ ਆਈ ਤਾਂ ਮਾਂ ਆਪਣੀ ਸੀਟ 'ਤੇ ਨਹੀਂ ਸੀ। ਇੱਕ ਆਦਮੀ ਨੇ ਸਲਾਹ ਦਿੱਤੀ ਕਿ ਤੁਸੀਂ ਟੀਟੀ ਨਾਲ ਸੰਪਰਕ ਕਰੋ, ਉਹ ਟ੍ਰੇਨ ਵਿੱਚ ਹੀ ਹੋਣਗੇ, ਉਹ ਜ਼ਰੂਰ ਕੋਈ ਤੁਹਾਡੀ ਮਦਦ ਕਰ ਸਕਦੇ ਹਨ। ਵਿਸ਼ਾਲ ਟੀਟੀ ਨੂੰ ਲੱਭਣ ਲੱਗਿਆ। ਉਸ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਉਹ ਸੋਚ ਰਿਹਾ ਸੀ, ਜੇਕਰ ਮਾਂ ਗਲਤੀ ਨਾਲ ਕਿਸੇ ਸਟੇਸ਼ਨ 'ਤੇ ਉਤਰ ਗਈ ਹੈ ਤਾਂ ਉਹ ਕਿੱਥੇ ਹੋਵੇਗੀ? ਰਾਧਿਕਾ ਕਹਿਣ ਲੱਗੀ, ਮੈਨੂੰ ਲੱਗਦਾ ਹੈ ਜ਼ਰੂਰ ਕੋਈ ਗੜਬੜ ਹੈ, ਮਾਂ ਸਾਨੂੰ ਦੱਸੇ ਬਿਨਾਂ ਟ੍ਰੇਨ ਤੋਂ ਨਹੀਂ ਉਤਰ ਸਕਦੀ। ਵਿਸ਼ਾਲ ਜਦੋਂ ਟੀਟੀ ਕੋਲ ਪਹੁੰਚਿਆ ਤਾਂ ਉਸ ਨੇ ਕਿਹਾ, ਤੁਸੀਂ ਡਰੋ ਨਾ, ਕਈ ਵਾਰ ਅਜਿਹਾ ਹੁੰਦਾ ਹੈ ਕਿ ਕੋਈ ਯਾਤਰੀ ਸਟੇਸ਼ਨ ਤੋਂ ਕੁਝ ਲੈਣ ਲਈ ਉਤਰਦੇ ਹਨ ਤੇ ਗਲਤੀ ਨਾਲ ਕਿਸੇ ਹੋਰ ਡੱਬੇ ਵਿੱਚ ਚੜ੍ਹ ਜਾਂਦੇ ਹਨ। ਹੋ ਸਕਦਾ ਹੈ ਤੁਹਾਡੀ ਮਾਂ ਵੀ ਕਿਸੇ ਹੋਰ ਡੱਬੇ ਵਿੱਚ ਹੋਵੇ। ਵਿਸ਼ਾਲ ਕਹਿਣ ਲੱਗਿਆ ਕਿ ਸਰ, ਮੇਰੀ ਮਾਂ ਕੋਲ ਮੋਬਾਈਲ ਨਹੀਂ ਹੈ। ਟੀਟੀ ਨੇ ਕਿਹਾ ਕਿ ਹੋ ਸਕਦਾ ਹੈ ਤੁਹਾਡੀ ਮਾਂ ਸਟੇਸ਼ਨ 'ਤੇ ਉਤਰੀ ਤੇ ਉਸ ਤੋਂ ਬਾਅਦ ਟ੍ਰੇਨ ਚੱਲ ਪਈ, ਉਹ ਟ੍ਰੇਨ ਵਿੱਚ ਚੜ੍ਹ ਹੀ ਨਾ ਸਕੀ ਹੋਵੇ। ਵਿਸ਼ਾਲ ਕਹਿਣ ਲੱਗਿਆ ਕਿ ਮਾਂ ਸਾਨੂੰ ਦੱਸੇ ਬਿਨਾਂ ਕਿਤੇ ਨਹੀਂ ਜਾ ਸਕਦੀ। ਉੱਥੇ ਇੱਕ ਹੋਰ ਯਾਤਰੀ ਬੈਠਾ ਸੀ। ਉਸ ਨੇ ਕਿਹਾ ਕਿ ਮੈਂ ਤੁਹਾਡੀ ਮਾਂ ਨੂੰ ਕਿਸੇ ਅਜੀਬ ਜਿਹੇ ਆਦਮੀ ਨਾਲ ਗੱਲ ਕਰਦੇ ਹੋਏ ਦੇਖਿਆ ਸੀ। ਵਿਸ਼ਾਲ ਨੇ ਇੱਕਦਮ ਪੁੱਛਿਆ, ਕਿਹੋ ਜਿਹਾ ਆਦਮੀ, ਕੀ ਤੁਸੀਂ ਉਸਦੀ ਸ਼ਕਲ ਦੇਖੀ? ਉਹ ਆਦਮੀ ਕਹਿਣ ਲੱਗਿਆ ਕਿ ਮੈਂ ਚੰਗੀ ਤਰ੍ਹਾਂ ਤਾਂ ਨਹੀਂ ਦੇਖ ਸਕਿਆ। ਉਸਨੇ ਕਾਲੇ ਰੰਗ ਦੀ ਜੈਕਟ ਪਾਈ ਹੋਈ ਸੀ। ਉਹ ਤੁਹਾਡੀ ਮਾਂ ਨਾਲ ਗੱਲਾਂ ਕਰ ਰਿਹਾ ਸੀ। ਮੈਨੂੰ ਲੱਗਿਆ ਉਹ ਵੀ ਕੋਈ ਯਾਤਰੀ ਹੋਵੇਗਾ, ਇਸ ਲਈ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ। ਟੀਟੀ ਵਿਸ਼ਾਲ ਨੂੰ ਕਹਿਣ ਲੱਗਿਆ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਕੁਝ ਕਰਦਾ ਹਾਂ। ਉਧਰ ਦੇਵਕੀ ਰਤਲਾਮ ਸਟੇਸ਼ਨ 'ਤੇ ਖੜ੍ਹੀ ਸੀ। ਤੇਜ਼ ਹਵਾ ਚੱਲ ਰਹੀ ਸੀ, ਪਰ ਉਸ ਦੇ ਮਨ ਦਾ ਤੂਫਾਨ ਉਸ ਤੋਂ ਵੀ ਜ਼ਿਆਦਾ ਤੇਜ਼ ਸੀ। ਦੇਵਕੀ ਬਿਨਾਂ ਸਮਾਂ ਗਵਾਏ ਸਟੇਸ਼ਨ ਇਨਕੁਆਰੀ ਵੱਲ ਗਈ। ਉੱਥੇ ਜਾ ਕੇ ਉਸਨੇ ਕਿਹਾ ਕਿ ਮੈਂ ਪੁਲਿਸ ਹੈੱਡਕੁਆਰਟਰ ਗੱਲ ਕਰਨੀ ਹੈ, ਮਾਮਲਾ ਬਹੁਤ ਗੰਭੀਰ ਹੈ। ਸਟੇਸ਼ਨ ਮਾਸਟਰ ਦੇਵਕੀ ਵੱਲ ਅਜੀਬ ਨਜ਼ਰਾਂ ਨਾਲ ਦੇਖਣ ਲੱਗਿਆ ਤੇ ਕਿਹਾ ਕਿ ਮਾਂ ਜੀ, ਤੁਸੀਂ ਥੋੜ੍ਹਾ ਸ਼ਾਂਤ ਹੋ ਜਾਓ, ਦੱਸੋ ਕੀ ਗੱਲ ਹੈ? ਦੇਵਕੀ ਕਹਿਣ ਲੱਗੀ, ਇਸ ਟ੍ਰੇਨ ਵਿੱਚ ਬਹੁਤ ਵੱਡਾ ਖ਼ਤਰਾ ਹੈ। ਮੈਂ ਇੱਕ ਆਦਮੀ ਨੂੰ ਫੋਨ 'ਤੇ ਗੱਲ ਕਰਦੇ ਹੋਏ ਸੁਣਿਆ ਹੈ। ਉਹ ਆਦਮੀ ਇਸ ਟ੍ਰੇਨ ਨੂੰ ਮੁੰਬਈ ਸਟੇਸ਼ਨ 'ਤੇ ਪਹੁੰਚਦੇ ਹੀ ਉਡਾਉਣ ਦੀ ਗੱਲ ਕਰ ਰਿਹਾ ਸੀ। ਸਟੇਸ਼ਨ ਮਾਸਟਰ ਨੇ ਪੁਲਿਸ ਹੈੱਡਕੁਆਰਟਰ ਨਾਲ ਸੰਪਰਕ ਕੀਤਾ ਤੇ ਸਾਰੀ ਗੱਲ ਦੱਸ ਦਿੱਤੀ। ਪੁਲਿਸ ਇੰਸਪੈਕਟਰ ਦੋ ਕਾਂਸਟੇਬਲ ਨੂੰ ਨਾਲ ਲੈ ਕੇ ਉੱਥੇ ਆਇਆ ਤੇ ਦੇਵਕੀ ਨੂੰ ਪੁੱਛਣ ਲੱਗਿਆ ਕਿ ਮਾਤਾ ਜੀ, ਜੋ ਕੁਝ ਵੀ ਸੁਣਿਆ ਹੈ, ਸਭ ਕੁਝ ਦੱਸੋ। ਦੇਵਕੀ ਨੇ ਜੋ ਸੁਣਿਆ ਸੀ, ਉਹ ਸਾਰਾ ਕੁਝ ਇੰਸਪੈਕਟਰ ਨੂੰ ਦੱਸ ਦਿੱਤਾ।
ਇੰਸਪੈਕਟਰ ਨੇ ਕਿਹਾ ਕਿ ਜੇਕਰ ਅਸੀਂ ਇਸ ਟ੍ਰੇਨ ਵਿੱਚ ਚੜ੍ਹਦੇ ਹਾਂ ਤਾਂ ਉਹ ਆਦਮੀ ਚੌਕੰਨਾ ਹੋ ਜਾਵੇਗਾ। ਸਾਨੂੰ ਇਹ ਵਰਦੀ ਉਤਾਰ ਕੇ ਸਿੰਪਲ ਕੱਪੜਿਆਂ ਵਿੱਚ ਟ੍ਰੇਨ ਵਿੱਚ ਚੜ੍ਹਨਾ ਚਾਹੀਦਾ ਹੈ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਦੇਵਕੀ ਨੇ ਚਿੰਤਾ ਜਤਾਉਂਦੇ ਹੋਏ ਕਿਹਾ, "ਪੱਕਾ ਤੁਸੀਂ ਉਹਨਾਂ ਨੂੰ ਫੜ ਲਓਗੇ ਨਾ?" ਜਦੋਂ ਟ੍ਰੇਨ ਅਗਲੇ ਸਟੇਸ਼ਨ 'ਤੇ ਰੁਕੀ ਤਾਂ ਸਾਦੀ ਵਰਦੀ ਵਿੱਚ ਪੁਲਿਸ ਵਾਲੇ ਉਸ ਟ੍ਰੇਨ ਵਿੱਚ ਚੜ੍ਹ ਗਏ। ਇੰਸਪੈਕਟਰ ਦੇਵਕੀ ਨੂੰ ਪੁੱਛਣ ਲੱਗੇ, "ਮਾਤਾ ਜੀ, ਕੀ ਤੁਸੀਂ ਉਸ ਆਦਮੀ ਨੂੰ ਪਹਿਚਾਣ ਸਕਦੇ ਹੋ?" ਦੇਵਕੀ ਕਹਿਣ ਲੱਗੀ, "ਹਾਂ, ਮੈਂ ਉਸ ਆਦਮੀ ਨੂੰ ਚੰਗੀ ਤਰ੍ਹਾਂ ਵੇਖਿਆ ਹੈ। ਉਸ ਦੀ ਉਮਰ 40-45 ਸਾਲ ਹੈ। ਉਸ ਨੇ ਕਾਲੇ ਰੰਗ ਦੀ ਜੈਕਟ ਤੇ ਸਿਰ 'ਤੇ ਟੋਪੀ ਪਾਈ ਹੋਈ ਹੈ। ਕੋਈ ਇਕੱਲਾ ਨਹੀਂ ਸੀ। ਮੈਂ ਉਸ ਨੂੰ ਫੋਨ 'ਤੇ ਗੱਲ ਕਰਦੇ ਸੁਣਿਆ ਕਿ 2 ਨੰਬਰ ਉੱਥੇ ਰੱਖਣਾ, 3 ਨੰਬਰ ਅਗਲੇ ਸਟੇਸ਼ਨ 'ਤੇ ਮਿਲੇਗਾ। ਮਤਲਬ ਉਸ ਦੇ ਹੋਰ ਵੀ ਸਾਥੀ ਹਨ ਜੋ ਇਸ ਟ੍ਰੇਨ ਵਿੱਚ ਜਾਂ ਉਸ ਦੇ ਆਸ-ਪਾਸ ਹੋਣਗੇ। ਹੁਣ ਇਹ ਸੋਚਣ ਵਿੱਚ ਆ ਰਿਹਾ ਸੀ ਕਿ ਉਹ ਇੱਕ ਤੋਂ ਜ਼ਿਆਦਾ ਲੋਕ ਸੀ। ਜੇਕਰ ਪੁਲਿਸ ਨੇ ਥੋੜ੍ਹੀ ਜਲਦਬਾਜ਼ੀ ਕੀਤੀ ਤਾਂ ਉਹ ਸਤਰਕ ਹੋ ਜਾਣਗੇ। ਟ੍ਰੇਨ ਆਪਣੀ ਪੂਰੀ ਰਫ਼ਤਾਰ ਨਾਲ ਮੁੰਬਈ ਵੱਲ ਜਾ ਰਹੀ ਸੀ। ਪਰ ਇਸ ਸਫ਼ਰ ਵਿੱਚ ਇੱਕ ਬਹੁਤ ਭਾਰੀ ਤੂਫ਼ਾਨ ਆਉਣ ਵਾਲਾ ਸੀ, ਜਿਸ ਦੀ ਕਿਸੇ ਨੂੰ ਕੋਈ ਵੀ ਭਿਣਕ ਨਹੀਂ ਸੀ। ਟ੍ਰੇਨ ਵਿੱਚ ਇੱਕ ਆਦਮੀ ਵਾਰ-ਵਾਰ ਇੱਧਰ-ਉੱਧਰ ਦੇਖ ਰਿਹਾ ਸੀ। ਉਸ ਦੇ ਚਿਹਰੇ 'ਤੇ ਬੇਚੈਨੀ ਸਾਫ਼ ਝਲਕ ਰਹੀ ਸੀ। ਉਸ ਦਾ ਨਾਮ ਰਿੰਕੂ ਸੀ। ਰਿੰਕੂ ਬਾਥਰੂਮ ਵੱਲ ਗਿਆ ਤੇ ਉੱਥੇ ਜਾ ਕੇ ਹੌਲੀ ਜਿਹੀ ਆਵਾਜ਼ ਵਿੱਚ ਫੋਨ 'ਤੇ ਗੱਲ ਕਰਨ ਲੱਗਿਆ, "ਸਭ ਤਿਆਰ ਹੈ? ਹਾਂ, ਮੁੰਬਈ ਪਹੁੰਚਦੇ ਹੀ ਕੰਮ ਹੋ ਜਾਵੇਗਾ।" ਪੁਲਿਸ ਇੱਕਦਮ ਹਰਕਤ ਵਿੱਚ ਆ ਗਈ। ਇੰਸਪੈਕਟਰ ਨੇ ਆਪਣੇ ਸਾਥੀ ਪੁਲਿਸ ਵਾਲਿਆਂ ਨੂੰ ਇਸ਼ਾਰਾ ਕੀਤਾ। ਇੱਕ ਪੁਲਿਸ ਵਾਲੇ ਨੇ ਜਾ ਕੇ ਰਿੰਕੂ ਦੀ ਬਾਂਹ ਫੜ ਲਈ। ਰਿੰਕੂ ਕਹਿਣ ਲੱਗਿਆ, "ਤੁਸੀਂ ਸਾਨੂੰ ਨਹੀਂ ਰੋਕ ਸਕਦੇ।" ਇੱਕ ਔਰਤ ਨੇ ਚੀਕ ਮਾਰੀ ਤੇ ਇੱਕ ਬਜ਼ੁਰਗ ਆਦਮੀ ਕਹਿਣ ਲੱਗਿਆ ਕਿ ਪੁਲਿਸ ਟ੍ਰੇਨ ਵਿੱਚ ਕੀ ਕਰ ਰਹੀ ਹੈ? ਇੰਸਪੈਕਟਰ ਕਹਿਣ ਲੱਗਿਆ ਕਿ ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ, ਅਸੀਂ ਸੁਰੱਖਿਆ ਜਾਂਚ ਕਰ ਰਹੇ ਹਾਂ। ਸਾਰੇ ਜਾਣੇ ਆਪਣੀਆਂ ਸੀਟਾਂ 'ਤੇ ਆਰਾਮ ਨਾਲ ਬੈਠੇ ਰਹੋ। ਸਾਰੇ ਯਾਤਰੀ ਇੱਕ ਦੂਜੇ ਵੱਲ ਚਿੰਤਾ ਭਰੀਆਂ ਨਿਗਾਹਾਂ ਨਾਲ ਦੇਖਣ ਲੱਗੇ। ਵਿਸ਼ਾਲ ਤੇ ਰਾਧਿਕਾ ਜੋ ਆਪਣੀ ਮਾਂ ਦੇਵਕੀ ਦੇ ਗੁੰਮ ਜਾਣ ਦੇ ਕਾਰਨ ਚਿੰਤਾ ਵਿੱਚ ਸੀ, ਉਹ ਵੀ ਘਬਰਾ ਗਏ। ਉਹ ਸੋਚਣ ਲੱਗੇ ਕਿ ਪੁਲਿਸ ਅਚਾਨਕ ਟ੍ਰੇਨ ਵਿੱਚ ਕੀ ਕਰ ਰਹੀ ਹੈ? ਲੱਗਦਾ ਹੈ ਕੋਈ ਵੱਡਾ ਮਾਮਲਾ ਹੈ। ਸਾਨੂੰ ਟੀਟੀ ਤੋਂ ਪੁੱਛਣਾ ਚਾਹੀਦਾ ਹੈ। ਉਹਨਾਂ ਨੇ ਜਦੋਂ ਟੀਟੀ ਤੋਂ ਪੁੱਛਿਆ ਤਾਂ ਉਸ ਨੇ ਕਿਹਾ ਕਿ ਮੈਂ ਜ਼ਿਆਦਾ ਤਾਂ ਕੁਝ ਨਹੀਂ ਦੱਸ ਸਕਦਾ, ਪਰ ਪੁਲਿਸ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਚੈਕਿੰਗ ਕਰ ਰਹੀ ਹੈ। ਤੁਸੀਂ ਘਬਰਾਓ ਨਾ। ਹੁਣ ਟ੍ਰੇਨ ਵਿੱਚ ਰਿੰਕੂ ਦੇ ਨਾਲ ਦਾ ਇੱਕ ਆਦਮੀ ਸੀ। ਉਸਨੇ ਹੱਥ ਵਿੱਚ ਚਾਕੂ ਫੜਿਆ ਤੇ ਇੱਕ ਯਾਤਰੀ ਨੂੰ ਫੜ ਲਿਆ ਅਤੇ ਕਹਿਣ ਲੱਗਿਆ ਕਿ ਜੇਕਰ ਕੋਈ ਅੱਗੇ ਆਇਆ ਤਾਂ ਮੈਂ ਇਸ ਨੂੰ ਮਾਰ ਦੇਵਾਂਗਾ। ਸਾਰੇ ਯਾਤਰੀ ਡਰ ਗਏ। ਇੰਸਪੈਕਟਰ ਨੇ ਆਪਣਾ ਪਿਸਤੌਲ ਕੱਢਿਆ।
ਪਰੰਤੂ ਉਹਨਾਂ ਨੇ ਇਹ ਸਭ ਬਿਨਾਂ ਖੂਨ-ਖਰਾਬੇ ਤੋਂ ਸੰਭਾਲਣਾ ਸੀ। ਰਾਧਿਕਾ ਇੱਕਦਮ ਘਬਰਾ ਗਈ। ਉਸਨੇ ਵਿਸ਼ਾਲ ਦਾ ਹੱਥ ਘੁੱਟ ਕੇ ਫੜ ਲਿਆ। ਇੰਸਪੈਕਟਰ ਨੇ ਕਿਹਾ, "ਜੇਕਰ ਤੂੰ ਕੋਈ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੈਨੂੰ ਜਿੰਦਾ ਨਹੀਂ ਛੱਡਾਂਗੇ।" ਉਹ ਆਦਮੀ ਕਹਿਣ ਲੱਗਿਆ, "ਮੈਨੂੰ ਮਰਨ ਤੋਂ ਡਰ ਨਹੀਂ ਲੱਗਦਾ।" ਉਦੋਂ ਹੀ ਇੱਕ ਪੁਲਿਸ ਵਾਲੇ ਨੇ ਪਿੱਛੇ ਦੀ ਆ ਕੇ ਉਸਦਾ ਚਾਕੂ ਫੜ ਲਿਆ ਤੇ ਯਾਤਰੀ ਨੂੰ ਛੁਡਾ ਲਿਆ। ਪੁਲਿਸ ਵਾਲਿਆਂ ਨੇ ਉਸ ਆਦਮੀ ਨੂੰ ਵੀ ਫੜ ਲਿਆ। ਸਾਰੇ ਯਾਤਰੀ ਆਰਾਮ ਨਾਲ ਬੈਠ ਗਏ। ਉਹ ਨਹੀਂ ਜਾਣਦੇ ਸੀ ਕਿ ਟ੍ਰੇਨ ਵਿੱਚ ਕਿੰਨਾ ਵੱਡਾ ਖ਼ਤਰਾ ਹੈ। ਪੁਲਿਸ ਵਾਲਿਆਂ ਨੇ ਰਿੰਕੂ ਤੇ ਉਸਦੇ ਸਾਥੀਆਂ ਨੂੰ ਫੜ ਲਿਆ ਸੀ। ਇੰਸਪੈਕਟਰ ਨੇ ਅਨਾਉਂਸਮੈਂਟ ਕਰਵਾਈ ਕਿ ਹੁਣ ਸਾਰੇ ਯਾਤਰੀ ਸੁਰੱਖਿਅਤ ਹਨ। ਵਿਸ਼ਾਲ ਤੇ ਰਾਧਿਕਾ ਹੁਣ ਵੀ ਇਹੀ ਸੋਚ ਰਹੇ ਸੀ ਕਿ ਆਖਰ ਮਾਂ ਕਿੱਥੇ ਗਈ? ਇੰਸਪੈਕਟਰ ਨੇ ਰਤਲਾਮ ਸਟੇਸ਼ਨ ਦੇ ਸੁਰੱਖਿਆ ਕਰਮਚਾਰੀ ਨੂੰ ਫੋਨ ਕਰਕੇ ਦੱਸਿਆ ਕਿ ਹੁਣ ਸਭ ਕੁਝ ਠੀਕ ਹੋ ਗਿਆ ਹੈ। ਦੇਵਕੀ ਕੋਲ ਖੜ੍ਹੇ ਇੱਕ ਪੁਲਿਸ ਵਾਲੇ ਨੇ ਕਿਹਾ, "ਮਾਤਾ ਜੀ, ਅਸੀਂ ਤੁਹਾਨੂੰ ਮੁੰਬਈ ਇਕੱਲੇ ਨਹੀਂ ਭੇਜਾਂਗੇ। ਤੁਹਾਡੀ ਵਜ੍ਹਾ ਨਾਲ ਬਹੁਤ ਜਾਨਾਂ ਬਚੀਆਂ ਹਨ। ਅਸੀਂ ਤੁਹਾਨੂੰ ਸਨਮਾਨਪੂਰਵਕ ਮੁੰਬਈ ਛੱਡ ਕੇ ਆਵਾਂਗੇ।" ਦੇਵਕੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਟ੍ਰੇਨ 'ਤੇ ਚਲੀ ਜਾਵਾਂਗੀ। ਫਿਰ ਪੁਲਿਸ ਵਾਲਿਆਂ ਨੇ ਦੇਵਕੀ ਨੂੰ ਟ੍ਰੇਨ ਵਿੱਚ ਬਿਠਾਇਆ। ਉਸ ਨੂੰ ਕਿਹਾ ਕਿ ਮਾਤਾ ਜੀ, ਮੁੰਬਈ ਦੀ ਪੁਲਿਸ ਤੁਹਾਨੂੰ ਸਨਮਾਨਿਤ ਕਰੇਗੀ। ਦੇਵਕੀ ਸੋਚ ਰਹੀ ਸੀ, ਜਦੋਂ ਵਿਸ਼ਾਲ ਤੇ ਰਾਧਿਕਾ ਮੈਨੂੰ ਮੁੰਬਈ ਦੇ ਰੇਲਵੇ ਸਟੇਸ਼ਨ 'ਤੇ ਦੇਖਣਗੇ ਤਾਂ ਉਹ ਕੀ ਸੋਚਣਗੇ? ਇੱਧਰ ਜਦੋਂ ਵਿਸ਼ਾਲ ਤੇ ਰਾਧਿਕਾ ਸਟੇਸ਼ਨ 'ਤੇ ਉਤਰੇ ਤਾਂ ਉਹ ਇੱਕਦਮ ਹੈਰਾਨ ਰਹਿ ਗਏ। ਸਾਹਮਣੇ ਦੇਵਕੀ ਪੁਲਿਸ ਵਾਲਿਆਂ ਦੇ ਨਾਲ ਖੜ੍ਹੀ ਸੀ। ਵਿਸ਼ਾਲ ਤੇ ਰਾਧਿਕਾ ਭੱਜ ਕੇ ਆਪਣੀ ਮਾਂ ਨੂੰ ਜਾ ਚਿੰਬੜੇ। ਦੇਵਕੀ ਕਹਿਣ ਲੱਗੀ, "ਪੁੱਤਰ, ਮੈਂ ਠੀਕ ਹਾਂ।" ਵਿਸ਼ਾਲ ਪੁੱਛਣ ਲੱਗਿਆ, "ਮਾਂ, ਤੁਸੀਂ ਇੱਥੇ ਕਿਵੇਂ ਪਹੁੰਚੇ? ਇਹ ਪੁਲਿਸ ਵਾਲੇ ਤੁਹਾਡੇ ਨਾਲ ਕਿਉਂ ਹਨ?" ਦੇਵਕੀ ਦੇ ਬੋਲਣ ਤੋਂ ਪਹਿਲਾਂ ਹੀ ਇੰਸਪੈਕਟਰ ਬੋਲਿਆ, "ਵਿਸ਼ਾਲ, ਤੁਹਾਡੀ ਮਾਂ ਬਹੁਤ ਹੌਸਲੇ ਵਾਲੀ ਹੈ। ਇਹਨਾਂ ਦੀ ਵਜ੍ਹਾ ਨਾਲ ਅੱਜ ਟ੍ਰੇਨ ਵਿੱਚ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਜੇਕਰ ਤੁਹਾਡੀ ਮਾਂ ਹਿੰਮਤ ਤੋਂ ਕੰਮ ਨਾ ਲੈਂਦੀ ਤਾਂ ਮੁੰਬਈ ਪਹੁੰਚ ਕੇ ਟ੍ਰੇਨ ਵਿੱਚ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਸਾਰੇ ਯਾਤਰੀ ਮਾਰੇ ਜਾਣੇ ਸੀ।" ਇੰਸਪੈਕਟਰ ਤੇ ਬਾਕੀ ਪੁਲਿਸ ਵਾਲਿਆਂ ਨੇ ਦੇਵਕੀ ਨੂੰ ਸਲੂਟ ਕੀਤਾ। ਫਿਰ ਪੁਲਿਸ ਵਾਲੇ ਕਹਿਣ ਲੱਗੇ, "ਮਾਂ ਜੀ, ਹੁਣ ਤੁਹਾਡੇ ਬੱਚੇ ਤੁਹਾਡੇ ਕੋਲ ਆ ਗਏ ਹਨ, ਇਸ ਲਈ ਅਸੀਂ ਚੱਲਦੇ ਹਾਂ।" ਵਿਸ਼ਾਲ ਤੇ ਰਾਧਿਕਾ ਨੂੰ ਆਪਣੀ ਮਾਂ ਉੱਪਰ ਬਹੁਤ ਮਾਣ ਮਹਿਸੂਸ ਹੋਇਆ। ਵਿਸ਼ਾਲ ਟਿਕਟਿਕੀ ਲਾ ਕੇ ਆਪਣੀ ਮਾਂ ਵੱਲ ਦੇਖ ਰਿਹਾ ਸੀ। ਦੇਵਕੀ ਕਹਿਣ ਲੱਗੀ, "ਹੁਣ ਇਸ ਤਰ੍ਹਾਂ ਹੀ ਦੇਖਦਾ ਰਹੇਂਗਾ, ਰੀਤ ਦੇ ਘਰ ਨਹੀਂ ਜਾਣਾ?" ਫਿਰ ਉਹ ਟੈਕਸੀ ਲੈ ਕੇ ਰੀਤ ਦੇ ਘਰ ਵੱਲ ਚੱਲ ਪਏ। ਸਵੇਰ ਦੀ ਅਖ਼ਬਾਰ 'ਤੇ ਸਾਰੇ ਪਾਸੇ ਦੇਵਕੀ ਦੇ ਸਾਹਸ ਦੀ ਖ਼ਬਰ ਛਪੀ ਸੀ।
ਰੀਤ ਦੀ ਸੱਸ ਕਹਿਣ ਲੱਗੀ, "ਦੇਖ ਰੀਤ, ਇਹ ਤਾਂ ਤੇਰੀ ਮਾਂ ਦੀ ਫੋਟੋ ਹੈ।" ਰੀਤ ਨੇ ਵੀ ਅਖ਼ਬਾਰ ਫੜਿਆ ਤੇ ਧਿਆਨ ਨਾਲ ਖ਼ਬਰ ਪੜ੍ਹਨ ਲੱਗੀ। ਉਸ ਖ਼ਬਰ 'ਤੇ ਲਿਖਿਆ ਸੀ, "ਇੱਕ ਮਾਂ ਨੇ ਆਪਣੀ ਸਮਝਦਾਰੀ ਨਾਲ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ।" ਰੀਤ ਦੇ ਸਹੁਰੇ ਹੈਰਾਨ ਸੀ ਕਿ ਤੇਰੀ ਮਾਂ ਤਾਂ ਬਹੁਤ ਹਿੰਮਤ ਵਾਲੀ ਹੈ। ਫਿਰ ਦਰਵਾਜ਼ੇ ਦੀ ਘੰਟੀ ਵੱਜੀ। ਰੀਤ ਭੱਜ ਕੇ ਦਰਵਾਜ਼ਾ ਖੋਲ੍ਹਣ ਗਈ। ਸਾਹਮਣੇ ਉਸ ਦੀ ਮਾਂ ਅਤੇ ਭਰਾ ਭਰਜਾਈ ਸੀ। ਰੀਤ ਦੇ ਸਹੁਰੇ ਪਰਿਵਾਰ ਵਾਲੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਵਕੀ ਵੱਲ ਦੇਖ ਰਹੇ ਸੀ। ਇੱਕ ਮਾਂ ਜੋ ਹੁਣ ਪੂਰੇ ਦੇਸ਼ ਦੀ ਨਾਇਕਾ ਬਣ ਗਈ ਸੀ। ਦੇਵਕੀ ਨੇ ਸਾਬਤ ਕਰ ਦਿੱਤਾ ਕਿ ਇੱਕ ਮਾਂ ਨਾ ਸਿਰਫ ਆਪਣੇ ਪਰਿਵਾਰ ਦੀ ਰੱਖਿਆ ਕਰਦੀ ਹੈ, ਬਲਕਿ ਜਦੋਂ ਟਾਈਮ ਆਉਂਦਾ ਹੈ ਤਾਂ ਉਹ ਪੂਰੇ ਸਮਾਜ ਲਈ ਵੀ ਢਾਲ ਬਣ ਸਕਦੀ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ।